ਨਦੀ ਕਿਨਾਰੇ ਇੱਕ ਸੰਦੂਕ ਰੁੜ੍ਹਿਆ ਆਉਂਦਾ ਹੈ। ਜਦੋਂ ਸੰਦੂਕ ਨੂੰ ਵੇਖ ਕੇ ਧੋਬੀ ਧੋਬਣ ਉਹਨੂੰ ਫੜਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਹ ਸੰਦੂਕ ਖੋਲ੍ਹਦੇ ਨੇ ਤਾਂ ਪਤਾ ਚੱਲਦਾ ਹੈ ਕਿ ਉਹਦੇ ਵਿੱਚ ਇੱਕ ਬੱਚੀ ਹੁੰਦੀ ਆ। ਬਹੁਤ ਹੀ ਛੋਟੀ ਜਿਹੀ ਬੱਚੀ ਹੁੰਦੀ ਆ, ਬਹੁਤ ਜ਼ਿਆਦਾ ਸੋਹਣੀ ਹੁੰਦੀ ਆ, ਚਿੱਟੇ ਨੈਣ ਨਕਸ਼ ਤਿੱਖੇ, ਅਤੇ ਉਹਨੂੰ ਦੇਖ ਕੇ ਇੱਕ ਵਾਰ ਤਾਂ ਖੁਸ਼ ਹੋ ਜਾਂਦੇ ਨੇ, ਫਿਰ ਸੋਚਦੇ ਨੇ ਕਿ ਜੇ ਕਿਸੇ ਦੀ ਇਹ ਬੱਚੀ ਹੈ ਕਿ ਉਹਨੂੰ ਪਤਾ ਲੱਗ ਜਾਵੇ। ਆਸ-ਪਾਸ ਦੇਖਦੇ ਨੇ, ਕੁਝ ਟਾਈਮ ਵੇਟ ਕਰਦੇ ਨੇ, ਤਾਂ ਉਹ ਸਮਝਦੇ ਕਿ ਰੱਬ ਨੇ ਉਹਨਾਂ ਨੂੰ ਦਾਤ ਬਖਸ਼ੀ ਹੈ, ਕਿਉਂਕਿ ਉਹਨਾਂ ਦੇ ਕੋਲ ਪਹਿਲਾਂ ਹੀ ਕੋਈ ਜਵਾਕ ਨਹੀਂ ਹੈਗਾ ਸੀਗਾ, ਕਾਫੀ ਉਮਰ ਵੀ ਹੋ ਗਈ ਸੀ, ਅਤੇ ਉਹ ਆਪਣਾ ਬੱਚਾ ਸਮਝ ਕੇ ਉਹਨੂੰ ਰੱਖ ਲੈਂਦੇ ਨੇ, ਉਹਦੀ ਪਾਲਣਾ ਪੋਸ਼ਣਾ ਕਰਨਾ ਜਿਹੜੀ ਸ਼ੁਰੂ ਕਰ ਦਿੰਦੇ ਨੇ। ਬਹੁਤ ਹੀ ਜ਼ਿਆਦਾ ਸੋਹਣੀ ਬੱਚੀ ਹੁੰਦੀ ਹੈ, ਖੁਸ਼ੀਆਂ ਨਾਲ ਉਹਨਾਂ ਦੀ ਝੋਲੀ ਭਰ ਜਾਂਦੀ ਹੈ। ਜਿਵੇਂ ਜਿਵੇਂ ਬੱਚੀ ਜਿਹੜੀ ਜਵਾਨ ਹੁੰਦੀ ਜਾਂਦੀ ਹੈ ਅਤੇ ਬਹੁਤ ਹੀ ਜ਼ਿਆਦਾ ਸੋਹਣੀ ਅਤੇ ਸੁਨੱਖੀ ਹੁੰਦੀ ਜਾਂਦੀ ਹੈ, ਉਹਦੇ ਚਰਚੇ ਲਾਗੇ ਲਾਗੇ ਦੇ ਪਿੰਡਾਂ ਦੇ ਵਿੱਚ ਹੋਣ ਲੱਗ ਜਾਂਦੇ ਨੇ ਕਿ ਇੱਦਾਂ ਇੱਕ ਧੋਬੀ ਧੋਬਣ ਦੇ ਘਰ ਇੱਕ ਕੁੜੀ ਹੈ ਜੋ ਕਿ ਚੰਦ ਤੋਂ ਵੀ ਜ਼ਿਆਦਾ ਸੋਹਣੀ ਹੈ, ਇੰਨੀ ਜ਼ਿਆਦਾ ਸੋਹਣੀ ਹੈ ਕਿ ਉਹਨੂੰ ਵੇਖ ਕੇ ਹਰ ਕੋਈ ਹੈਰਾਨ ਰਹਿ ਜਾਂਦਾ। ਉਹਦੇ ਰੂਪ ਦੇ ਚਰਚੇ ਇੰਨੇ ਜ਼ਿਆਦਾ ਹੁੰਦੇ ਕਿ ਉਹਦੀ ਖਬਰ ਜਿਹੜੀ ਹੈ ਰਾਜੇ ਉਮੀਦ ਖਾਂ ਕੋਲੇ ਪਹੁੰਚ ਜਾਂਦੀ ਹੈ, ਅਤੇ ਉਹਦਾ ਵਜ਼ੀਰ ਉਹਨੂੰ ਕਹਿੰਦਾ ਹੈ ਕਿ ਜੇ ਤੂੰ ਉਸ ਕੁੜੀ ਨਾਲ ਵਿਆਹ ਕਰਵਾ ਲਏ ਤਾਂ ਤੇਰੇ ਘਰ ਹੋ ਸਕਦਾ ਔਲਾਦ ਹੋ ਜਾਵੇ ਅਤੇ ਇੱਕ ਤੈਨੂੰ ਸੋਹਣੀ ਸੁਨੱਖੀ ਨਾਰ ਮਿਲ ਜੂਗੀ, ਤਾਂ ਤੂੰ ਉਸ ਕੁੜੀ ਨਾਲ ਵਿਆਹ ਕਰਵਾ ਲੈ, ਕਿਉਂਕਿ ਉਹ ਗਰੀਬ ਪਰਿਵਾਰ ਹੈ ਤਾਂ ਉਹ ਮੰਨ ਜਾਣਗੇ। ਰਾਜਾ ਉਹਨਾਂ ਨੂੰ ਬੁਲਾ ਲੈਂਦਾ ਹੈ। ਧੋਬੀ ਧੋਬਣ ਕਹਿੰਦੇ ਆ ਕਿ ਜੇ ਤੂੰ ਬੱਚੀ ਨੂੰ ਮਨਾ ਲਵੇ ਤਾਂ ਠੀਕ ਆ। ਬੱਚੀ ਨੂੰ ਜਦੋਂ ਕੋਲ ਜਾ ਕੇ ਉਹ ਪੁੱਛਦਾ ਤਾਂ ਉਹ ਦੇਖਦਾ ਕਿ ਉਹਦੇ ਗਲੇ ਦੇ ਵਿੱਚ ਇੱਕ ਤਵੀਤ ਪਾਇਆ ਹੁੰਦਾ ਹੈ। ਤਵੀਤ ਨੂੰ ਦੇਖ ਕੇ ਉਹ ਹੈਰਾਨ ਰਹਿ ਜਾਂਦਾ ਹੈ। ਜਦੋਂ ਰਾਜਾ ਪੁੱਛਦਾ ਹੈ ਕਿ ਤਵੀਤ ਤੁਸੀਂ ਕਿੱਥੋਂ ਲਿਆ, ਤਾਂ ਉਹ ਧੋਬੀ ਧੋਬਣ ਕਹਿੰਦੇ ਆ ਕਿ ਅਸੀਂ ਕਿਸੇ ਤੋਂ ਲਿਆ, ਪਰ ਉਹ ਉਹਨੂੰ ਦੱਸਦੇ ਨਹੀਂ ਗੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਕਿ ਇਹ ਸਾਡੀ ਬੱਚੀ ਤਾਂ ਹੈ ਨਹੀਂ ਗੀ, ਕਿਉਂਕਿ ਤਵੀਤ ਉਹਦੇ ਜਨਮ ਤੋਂ ਹੀ ਹੁੰਦਾ। ਅਤੇ ਰਾਣੀ ਜਿਹੜੀ ਹੁੰਦੀ ਉਹ ਪਛਾਣ ਲੈਂਦੀ ਹੈ ਕਿ ਇਹ ਤਵੀਤ ਉਹਨਾਂ ਦੀ ਬੱਚੀ ਦਾ ਸੀ, ਜਿਹਨੂੰ ਅਸੀਂ ਸੰਦੂਕ 'ਚ ਪਾ ਕੇ ਰੋੜ੍ਹਿਆ ਹੁੰਦਾ ਹੈ। ਤਾਂ ਇਹ ਰਾਜਾ ਵੀ ਜਾਣ ਜਾਂਦਾ ਅਤੇ ਰਾਜਾ ਬਹੁਤ ਸ਼ਰਮਿੰਦਾ ਹੁੰਦਾ ਹੈ। ਤਾਂ ਫਿਰ ਉਹ ਜਿਹੜੀ ਕੁੜੀ 'ਤੇ ਛੱਡ ਦਿੰਦੇ ਆ ਕਿ ਤੂੰ ਕਿਹਦੇ ਨਾਲ ਰਹਿਣਾ ਹੁੰਦਾ ਹੈ। ਤਾਂ ਉਹ ਜਿਹੜੀ ਸੱਸੀ ਹੁੰਦੀ ਆ, ਉਹ ਇਹ ਸਲਾਹ ਕਰਦੀ ਕਿ ਉਹ ਆਪਣੇ ਪਹਿਲੇ ਜਿਹੜੇ ਮਾਂ ਬਾਪ ਧੋਬੀ ਧੋਬਣ ਨੇ ਉਹਨਾਂ ਦੇ ਨਾਲ ਹੀ ਰਹੂਗੀ, ਕਿਉਂਕਿ ਉਹਨਾਂ ਨੇ ਹੀ ਉਹਨਾਂ ਦੀ ਪਾਲਣ ਪੋਸ਼ਣ ਕੀਤੀ ਆ ਅਤੇ ਉਹਨਾਂ ਦੇ ਨਾਲ ਰਹਿਣ ਲੱਗ ਪੈਂਦੀ। ਉੱਧਰੋਂ ਪੁੰਨੂ ਜਿਹੜਾ ਹੁੰਦਾ ਉਹ ਵੀ ਇੱਕ ਰਾਜਕੁਮਾਰ ਹੁੰਦਾ, ਉਹਦੇ ਤੱਕ ਖਬਰ ਪਹੁੰਚਦੀ ਕਿ ਇੱਦਾਂ ਇੱਕ ਸੱਸੀ ਆ ਜਿਹੜੀ ਧੋਬੀ ਧੋਬਣ ਦੀ ਬੇਟੀ ਆ ਅਤੇ ਉਹ ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ ਆ ਅਤੇ ਉਹਨੂੰ ਵੇਖਣ ਲਈ ਲੋਕ ਤਰਸਦੇ ਨੇ। ਅਤੇ ਉਹਦੇ ਮਨ ਦੇ ਵਿੱਚ ਇੰਨਾ ਚਾਅ ਹੁੰਦਾ ਕਿ ਉਹ ਆਪਣਾ ਦੇਸ਼, ਆਪਣਾ ਜਿਹੜਾ ਰਾਜ ਭਾਗ ਛੱਡ ਕੇ ਇੱਥੇ ਆ ਜਾਂਦਾ ਹੈ ਸੱਸੀ ਨੂੰ ਵੇਖਣ ਵਾਸਤੇ। ਉਹਦੇ ਮਨ 'ਚ ਇਹੀ ਹੁੰਦਾ ਕਿ ਜਿਹੜੀ ਕੁੜੀ ਸਭ ਤੋਂ ਜ਼ਿਆਦਾ ਸੋਹਣੀ ਹੋਵੇਗੀ ਉਹੀ ਸੱਸੀ ਹੋਵੇਗੀ। ਉਹ ਬਹੁਤ ਬਹੁਤ ਤਿੰਨ ਚਾਰ ਦਿਨ ਭਾਲਦਾ ਰਹਿੰਦਾ, ਬਹੁਤ ਕੁੜੀਆਂ ਨੂੰ ਵੇਖਦਾ, ਉਹਦੇ ਦਿਲ ਦੀ ਆਵਾਜ਼ ਜਿਹੜੀ ਨਹੀਂ ਆਉਂਦੀ। ਫਿਰ ਉਹਨੂੰ ਇੱਕ ਦਿਨ ਸੱਸੀ ਜਿਹੜੀ ਉਹ ਮਿਲਦੀ ਆ, ਜਿਹਨੂੰ ਦੇਖ ਕੇ ਹੀ ਉਹ ਪਹਿਚਾਣ ਲੈਂਦਾ ਏ ਕਿ ਵਾਕਈ ਹੀ ਇਹ ਸੱਸੀ ਆ ਅਤੇ ਇੰਨੀ ਜ਼ਿਆਦਾ ਸੋਹਣੀ ਆ ਕਿ ਉਹਨੂੰ ਹੁਣ ਇਹ ਛੱਡ ਕੇ ਨਹੀਂ ਜਾ ਸਕਦਾ, ਜਾਂ ਤਾਂ ਆਪਣੇ ਨਾਲ ਲੈ ਕੇ ਜਾਊਗਾ।
ਅਤੇ ਇੱਥੇ ਆਣ ਕੇ ਹੁਣ ਜਿਹੜੀ ਸੱਸੀ ਹੁੰਦੀ ਆ, ਉਹ ਵੀ ਜਦੋਂ ਪੁੰਨੂ ਨੂੰ ਦੇਖਦੀ ਆ ਤਾਂ ਉਹ ਜਿਹੜੀ ਉੱਥੇ ਖੜ੍ਹੀ ਖਲੋਤੀ ਹੀ ਭਸਮ ਜਿਵੇਂ ਹੋ ਜਾਂਦੀ ਆ, ਖਲੋਤੀ ਦੇਖਦੀ ਰਹਿ ਜਾਂਦੀ ਹੈ ਕਿ ਇੰਨੀ ਜ਼ਿਆਦਾ ਸੋਹਣਾ ਪੁੰਨੂ ਵੀ ਬਹੁਤ ਜ਼ਿਆਦਾ ਸੋਹਣਾ ਸੁਨੱਖਾ ਅਤੇ ਛੇ ਫੁੱਟ ਦਾ ਗੱਭਰੂ ਸੀਗਾ। ਅਤੇ ਸੱਸੀ ਜਿਹੜੀ ਉਹਨੂੰ ਵੀ ਉਹਦੇ ਨਾਲ ਜਿਹੜਾ ਮੋਹ ਹੋ ਜਾਂਦਾ ਹੈ। ਹੁਣ ਕਾਫੀ ਦਿਨ ਇਹ ਇੱਥੇ ਰਹਿੰਦੇ ਨੇ ਘਾਟ ਦੇ ਉੱਤੇ, ਜਿੱਥੇ ਇਹਨਾਂ ਦਾ ਧੋਬੀ ਧੋਬਣ ਦਾ ਘਰ ਹੁੰਦਾ, ਜੇ ਸੱਸੀ ਦਾ ਘਰ ਹੁੰਦਾ ਹੈ। ਇੱਥੇ ਰਹਿੰਦੇ ਨੇ, ਬਹੁਤ ਜ਼ਿਆਦਾ ਟਾਈਮ ਰਹਿੰਦੇ ਨੇ। ਅਤੇ ਹੁਣ ਜਿਹੜਾ ਪੁੰਨੂ ਹੁੰਦਾ ਹੈ ਕਿ ਉਹ ਕਹਿੰਦਾ ਕਿ ਮੈਂ ਤੈਨੂੰ ਵਿਆਹ ਕੇ ਲੈ ਕੇ ਜਾਣਾ, ਮੇਰਾ ਰਾਜ ਭਾਗ ਹੈਗਾ, ਮੈਂ ਤੈਨੂੰ ਰਾਜਕੁਮਾਰੀ ਬਣਾ ਕੇ ਰੱਖੂੰਗਾ, ਰਾਣੀ ਬਣਾ ਕੇ ਰੱਖੂੰਗਾ। ਤਾਂ ਉਹ ਕਹਿੰਦੀ ਹੈ ਕਿ ਨਹੀਂ, ਮੈਂ ਪਹਿਲਾਂ ਹੀ ਰਾਣੀ ਰਹਿ ਲੈ ਰਹਿ ਸਕਦੀ ਸੀ, ਪਰ ਮੈਂ ਨਹੀਂ ਰਹਿਣਾ, ਮੈਂ ਆਪਣੇ ਬੁੱਢੇ ਮਾਂ ਬਾਪ ਨੂੰ ਛੱਡ ਕੇ ਨਹੀਂ ਜਾ ਸਕਦੀ। ਜੇ ਤੂੰ ਮੈਨੂੰ ਇੰਨਾ ਹੀ ਪਿਆਰ ਕਰਦਾ ਹੈ ਤਾਂ ਤੂੰ ਮੇਰੇ ਬਾਪ ਨਾਲ ਗੱਲ ਕਰ ਅਤੇ ਤੂੰ ਸਾਡੇ ਇੱਥੇ ਹੀ ਰਹਿ, ਧੋਬੀ ਬਣ ਕੇ ਸਾਡੇ ਵਿੱਚ ਰਹਿ, ਜੇ ਤੂੰ ਮੈਨੂੰ ਬਹੁਤਾ ਪਿਆਰ ਕਰਦਾ। ਉਹ ਇੰਨਾ ਜ਼ਿਆਦਾ ਹੁੰਦਾ ਹੈ ਉਹਨੂੰ ਜ਼ਿਆਦਾ ਕਿ ਉਹ ਸੱਸੀ ਨੂੰ ਛੱਡਣਾ ਨਹੀਂ ਚਾਹੁੰਦਾ ਅਤੇ ਉਹ ਉੱਥੇ ਉਹਨਾਂ ਕੋਲ ਰਹਿਣਾ ਸ਼ੁਰੂ ਕਰ ਦਿੰਦਾ। ਕਹਿੰਦਾ ਠੀਕ ਆ, ਜੇ ਤੂੰ ਮੇਰੇ ਨਾਲ ਵਿਆਹ ਕਰਾ ਲਾ, ਮੈਂ ਤੁਹਾਡੇ ਇੱਥੇ ਧੋਬੀ ਪੁਣਾ ਹੀ ਕਰਾਂਗਾ ਅਤੇ ਕੰਮ ਕਰਾਂਗਾ। ਫਿਰ ਉਹ ਧੋਬੀ ਨੂੰ ਕਹਿੰਦਾ ਹੈ ਕਿ ਮੈਂ ਤੇਰੀ ਕੁੜੀ ਨਾਲ ਜਿਹੜਾ ਵਿਆਹ ਕਰਾਉਣਾ ਵਾ, ਅਤੇ ਉਹ ਉਹਨੂੰ ਕਹਿੰਦਾ ਵੀ ਤੂੰ ਦੋ ਤਿੰਨ ਦਿਨ ਸਾਡਾ ਕੰਮ ਕਰਕੇ ਦੇਖ, ਜੇ ਤੂੰ ਰਹਿ ਸਕਦਾ ਤਾਂ ਫਿਰ ਤੇਰਾ ਅਸੀਂ ਵਿਆਹ ਕਰ ਦਾਂਗੇ। ਹੁਣ ਜਿਹੜਾ ਪੁੰਨੂ ਹੁੰਦਾ ਹੈ ਉੱਥੇ ਤਿੰਨ ਚਾਰ ਦਿਨ ਘਾਟ ਦੇ ਉੱਤੇ ਕੱਪੜੇ ਧੋਂਦਾ ਹੈ। ਉਹ ਜਦੋਂ ਉਹਨੂੰ ਦੇਖਦਾ ਹੈ ਕਿ ਇਹ ਹੁਣ ਇੰਨਾ ਜ਼ਿਆਦਾ ਵੀ ਇਹਨੂੰ ਪਿਆਰ ਕਰਦਾ ਕਿ ਇਹਦੇ ਵਾਸਤੇ ਇਹ ਰਾਜਕੁਮਾਰ ਹੋ ਕੇ ਕੱਪੜੇ ਧੋ ਰਿਹਾ, ਇੰਨੀ ਮਿਹਨਤ ਕਰ ਰਿਹਾ, ਤਾਂ ਉਹ ਜਿਹੜਾ ਧੋਬੀ ਹੁੰਦਾ ਉਹ ਮੰਨ ਜਾਂਦਾ ਹੈ ਅਤੇ ਉਹਨਾਂ ਦੋਨਾਂ ਦਾ ਜਿਹੜਾ ਵਿਆਹ ਕਰ ਦਿੱਤਾ ਜਾਂਦਾ ਹੈ। ਉਹ ਦੋਨੋਂ ਉੱਥੇ ਧੋਬੀ ਘਾਟ ਦੇ ਵਿੱਚ ਰਹਿਣ ਲੱਗ ਪੈਂਦੇ ਨੇ, ਬਹੁਤ ਜ਼ਿਆਦਾ ਸੋਹਣੀ ਅਤੇ ਬੜੀ ਵਧੀਆ ਜ਼ਿੰਦਗੀ ਬਤੀਤ ਕਰਨ ਲੱਗ ਪੈਂਦੇ। ਉੱਧਰੋਂ ਜਦੋਂ ਹੁਣ ਪੁੰਨੂ ਦੇ ਰਾਜ ਭਾਗ ਉੱਥੇ ਜਾ ਕੇ ਪਤਾ ਲੱਗਦਾ ਉਹਦੇ ਭਰਾਵਾਂ ਨੂੰ ਕਿ ਇੱਦਾਂ ਇੱਦਾਂ ਕਰਕੇ ਪੁੰਨੂ ਨੇ ਕਿਸੇ ਕੁੜੀ ਦੇ ਪਿਆਰ ਦੇ ਵਿੱਚ ਉੱਥੇ ਧੋਬੀ ਬਣ ਗਿਆ, ਤਾਂ ਉਹਦੇ ਜਿਹੜੇ ਸ਼ਰੀਕੇ ਦੇ ਹੁੰਦੇ, ਆਸ-ਪਾਸ ਦੇ ਲੋਕ ਹੁੰਦੇ, ਉਹਨਾਂ ਨੂੰ ਤਾਅਨੇ ਮਿਹਣੇ ਮਾਰਨ ਲੱਗ ਪੈਂਦੇ ਨੇ। ਤਾਂ ਉਹ ਉਹਨਾਂ ਨੂੰ ਗੱਲ ਬੜੀ ਬੁਰੀ ਲੱਗਦੀ ਆ। ਉਹ ਹੁਣ ਸਕੀਮਾਂ ਲਾਉਂਦੇ ਆ ਕਿ ਕਿਸੇ ਤਰੀਕੇ ਨਾਲ ਹੁਣ ਪੁੰਨੂ ਨੂੰ ਵਾਪਸ ਲੈ ਕੇ ਆਇਆ ਜਾਵੇ। ਉਹ ਦੋ ਤਿੰਨ ਵਾਰੀ ਚਿੱਠੀਆਂ ਪਾਉਂਦੇ ਨੇ ਪੁੰਨੂ ਨੂੰ ਕਿ ਤੂੰ ਘਰ ਵਾਪਸ ਆ ਜਾ, ਪਰ ਉਹ ਕਹਿੰਦਾ ਹੈ ਕਿ ਨਹੀਂ, ਹੁਣ ਮੈਂ ਪਿਆਰ ਵਿੱਚ ਪੈ ਗਿਆ ਵਾਂ, ਮੈਂ ਹੁਣ ਵਿਆਹ ਕਰਾ ਲਿਆ, ਮੈਂ ਹੁਣ ਛੱਡ ਕੇ ਨਹੀਂ ਆ ਸਕਦਾ। ਉਹ ਉਹਨੂੰ ਬੜਾ ਲਾਲਚ ਦਿੰਦੇ ਨੇ ਕਿ ਤੈਨੂੰ ਇੱਦਾਂ ਰਾਜ ਭਾਗ ਦੇਵਾਂਗੇ, ਇੰਨਾ ਰਾਣੀਆਂ ਦੇਵਾਂਗੇ, ਜੇ ਵੋ, ਪਰ ਉਹ ਨਹੀਂ ਮੰਨਦਾ। ਉਹ ਕਹਿੰਦਾ ਕਿ ਤੁਸੀਂ ਜੋ ਮਰਜ਼ੀ ਕਰ ਲਓ, ਮੈਂ ਨਹੀਂ ਮੰਨਦਾ, ਮੇਰੇ ਵੱਲੋਂ ਸਾਰਾ ਰਾਜ ਭਾਗ ਤੁਹਾਨੂੰ ਦਿੱਤਾ ਗਿਆ, ਜੋ ਵੀ ਮੇਰੇ ਹਿੱਸੇ ਆਉਂਦਾ ਸੀ ਮੈਂ ਤੁਹਾਨੂੰ ਦੇ ਦਿੱਤਾ, ਪਰ ਮੈਂ ਹੁਣ ਸੱਸੀ ਨੂੰ ਛੱਡ ਕੇ ਨਹੀਂ ਆ ਸਕਦਾ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਹਾਂ। ਹੁਣ ਉਹਦੇ ਭਰਾ ਜਿਹੜੇ ਹੁੰਦੇ ਨੇ ਉਹ ਰਾਜੇ ਰਾਣੀਆਂ ਵਾਲੀ ਜ਼ਿੰਦਗੀ ਬਤੀਤ ਕਰਦੇ ਨੇ। ਬਹੁਤ ਜ਼ਿਆਦਾ ਉਹਦੇ ਤੋਂ ਇਸ ਗੱਲ ਦੀ ਉਹਨਾਂ ਨੂੰ ਨਮੋਸ਼ੀ ਹੁੰਦੀ ਹੈ ਕਿ ਉਹਨਾਂ ਦਾ ਭਰਾ ਇਸ ਤਰ੍ਹਾਂ ਜਿਹੜਾ ਚਲਾ ਗਿਆ ਵਾ ਅਤੇ ਉਹ ਸਾਡੀ ਜਿਹੜੀ ਇੱਜ਼ਤ ਖਰਾਬ ਹੋ ਗਈ ਹੈ।
ਸਕੀਮ ਲਾਉਣੀ ਸ਼ੁਰੂ ਕਰ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਹੁਣ ਉਹਨੂੰ ਵਾਪਸ ਲੈ ਕੇ ਆਇਆ ਜਾਵੇ। ਉਹ ਕੀ ਕਰਦੇ ਆ ਕਿ ਉਹਨੂੰ ਚਿੱਠੀ ਪਾਉਂਦੇ ਆ ਕਿ ਚੱਲ ਜੇ ਤੂੰ ਇੱਥੇ ਹੀ ਰਹਿਣਾ ਤੇ ਅਸੀਂ ਤੇਰੇ ਕੁਝ ਰੀਤੀ ਰਿਵਾਜ ਜਿਹੜੇ ਉਹ ਕਰਨਾ ਚਾਹੁੰਦੇ ਹਾਂ, ਤਾਂ ਅਸੀਂ ਆ ਜਾਂਦੇ ਹਾਂ, ਇੱਥੇ ਧੋਬੀ ਘਾਟ 'ਤੇ ਹੀ ਆਵਾਂਗੇ। ਅਤੇ ਉਹ ਨਾਲ ਆਪਣੀਆਂ ਘਰ ਵਾਲੀਆਂ ਨੂੰ, ਜਿਹੜੀਆਂ ਉਹਦੀਆਂ ਭਰਾ ਭਰਜਾਈਆਂ ਹੁੰਦੀਆਂ, ਸਾਰੀਆਂ ਨੂੰ ਲੈ ਕੇ ਆਉਂਦੇ ਨੇ। ਤਾਂ ਜੀ ਇੱਕ ਬੜਾ ਵੱਡਾ ਮਤਲਬ ਕਿ ਉਹਨਾਂ ਦਾ ਜੋ ਵੀ ਹੁੰਦਾ ਇਕੱਠ ਸਾਰਾ ਲੈ ਕੇ ਆ ਜਾਂਦੇ ਨੇ ਕਿ ਅਸੀਂ ਜਿਹੜਾ ਤੁਹਾਡੇ ਰੀਤੀ ਰਿਵਾਜ ਜਿਹੜੇ ਵਿਆਹ ਦੇ ਹੁੰਦੇ ਉਹ ਸਾਰੇ ਕਰਾਂਗੇ ਇੱਥੇ ਆਣ ਕੇ। ਉੱਧਰੋਂ ਤੁਰ ਪੈਂਦੇ ਨੇ ਸਾਰਾ ਲਕਸ਼ਨ ਲਾਣਾ ਲੈ ਕੇ, ਅਤੇ ਇੱਧਰੋਂ ਜਿਹੜਾ ਹੈ ਪੁੰਨੂ ਇਹਨਾਂ ਨੂੰ ਦੱਸ ਦਿੰਦਾ ਕਿ ਇੱਦਾਂ ਮੇਰੇ ਭਰਾ ਆ ਰਹੇ ਨੇ, ਉਹ ਮੇਰੇ ਵਾਸਤੇ ਬਹੁਤ ਖੁਸ਼ ਨੇ। ਅਤੇ ਇੱਧਰੋਂ ਧੋਬੀ ਧੋਬਣ ਅਤੇ ਸਾਰੇ ਜਣੇ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ ਕਿ ਚਲੋ ਉਹ ਆ ਰਹੇ ਨੇ ਅਤੇ ਉਹਨਾਂ ਦੇ ਸਵਾਗਤ ਵਾਸਤੇ ਕੁਝ ਨਾ ਕੁਝ ਕੀਤਾ ਜਾਵੇ। ਅਤੇ ਇਹ ਤਿਆਰੀਆਂ ਕਰਦੇ ਨੇ, ਉਹ ਆ ਰਹੇ ਨੇ ਅਤੇ ਕੁਝ ਦਿਨਾਂ ਦੇ ਵਿੱਚ ਉਹ ਪਹੁੰਚ ਜਾਂਦੇ ਨੇ ਅਤੇ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ। ਕੁਝ ਰੀਤੀ ਰਿਵਾਜ ਕੀਤੇ ਜਾਂਦੇ ਨੇ, ਜਾਮ ਪੀਤੇ ਜਾਂਦੇ ਨੇ, ਨਾਚ ਗਾਣੇ ਕੀਤੇ ਜਾਂਦੇ ਨੇ ਕਿ ਸਾਡੇ ਭਰਾ ਦਾ ਵਿਆਹ ਹੈ, ਮਤਲਬ ਕਿ ਉਹਨੂੰ ਖੁਸ਼ ਕੀਤਾ ਜਾਂਦਾ ਪੂਰਾ। ਪਰ ਉਹਨਾਂ ਦੇ ਅੰਦਰ ਦਿਲ ਦੇ ਵਿੱਚ ਕੀ ਹੁੰਦਾ ਇਹ ਕਿਸੇ ਨੂੰ ਵੀ ਪਤਾ ਨਹੀਂ ਹੁੰਦਾ। ਤਾਂ ਇਸ ਤਰ੍ਹਾਂ ਹੀ ਉਹਨਾਂ ਦੇ ਦੋ ਦਿਨ ਜਿਹੜੇ ਬੀਤ ਜਾਂਦੇ ਨੇ ਰੀਤੀ ਰਿਵਾਜ ਕਰਦੇ ਕਰਦੇ। ਫਿਰ ਉਹਨਾਂ ਦਾ ਜਦੋਂ ਲਾਸਟ ਦਿਨ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਅੱਜ ਚਲੇ ਜਾਣਾ, ਅਤੇ ਉਹ ਕਾਫੀ ਜ਼ਿਆਦਾ ਸ਼ਰਾਬ ਪੀਂਦੇ ਨੇ। ਉਹ ਪੁੰਨੂ ਨੂੰ ਸ਼ਰਾਬ ਵੀ ਕਰ ਦਿੰਦੇ ਨੇ, ਜ਼ਿਆਦਾ ਸ਼ਰਾਬ ਪਿਆ ਦਿੰਦੇ ਨੇ ਅਤੇ ਖੁਦ ਜਿਹੜੀ ਉਹ ਘੱਟ ਸ਼ਰਾਬ ਪੀਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਅੱਜ ਅਸੀਂ ਕੋਈ ਚਾਲ ਚੱਲਣੀ ਹੈਗੀ ਆ। ਉਹਨਾਂ ਦਾ ਜਿਹੜਾ ਟੈਂਟ ਜੋ ਕਿ ਜੋ ਵੀ ਉਹਨਾਂ ਨੇ ਲਕਸ਼ਰ ਲਾਉਣਾ ਹੁੰਦਾ, ਉਹ ਕੁਝ ਦੂਰੀ 'ਤੇ ਹੁੰਦਾ, ਜਿਵੇਂ ਧੋਬੀ ਘਾਟ ਤੋਂ ਲਾਇਆ ਹੁੰਦਾ। ਤਾਂ ਉਹ ਉਹਨਾਂ ਨੂੰ ਨਾਲ ਜਿਹੜੇ ਰੀਤੀ ਰਿਵਾਜ ਵਿਆਹ ਵਾਲੇ ਹੁੰਦੇ ਸਾਰੇ ਕਰਨ ਤੋਂ ਬਾਅਦ ਪੁੰਨੂ ਨੂੰ ਰਜਾ ਕੇ ਆਪਦੇ ਨਾਲ ਸਮਾ ਲੈਂਦੇ ਨੇ, ਮਤਲਬ ਕੁਛ ਬੇਹੋਸ਼ ਵਗੈਰਾ ਕਰ ਦਿੰਦੇ ਨੇ ਉਹਨੂੰ। ਅਤੇ ਜਦੋਂ ਰਾਤ ਅੱਧੀ ਰਾਤ ਹੁੰਦੀ ਹੈ ਤਾਂ ਉਹ ਪੁੰਨੂ ਨੂੰ ਲੱਦ ਕੇ ਡਾਚੀਆਂ ਦੇ ਉੱਪਰ ਲੱਦ ਕੇ ਨਾਲ ਹੀ ਲੈ ਜਾਂਦੇ ਨੇ। ਰਾਤੋਂ ਰਾਤ ਉੱਥੋਂ ਨਿਕਲਣ ਦੀ ਕੋਸ਼ਿਸ਼ ਕਰਦੇ ਨੇ ਅਤੇ ਇਸ ਗੱਲ ਦੀ ਸੱਸੀ ਨੂੰ ਕਿਸੇ ਵੀ ਤਰ੍ਹਾਂ ਦੀ ਭਿਣਕ ਨਹੀਂ ਹੁੰਦੀ। ਉਹ ਆਪਣੇ ਹੀ ਰੰਗਾਂ ਦੇ ਵਿੱਚ ਖੁਸ਼ ਹੁੰਦੀ ਹੈ, ਬੜੀ ਖੁਸ਼ ਹੁੰਦੀ ਹੈ ਕਿ ਪੁੰਨੂ ਦੇ ਘਰ ਦੇ ਵੀ ਮੰਨ ਗਏ ਨੇ, ਸਾਡੇ ਰੀਤੀ ਰਿਵਾਜਾਂ ਨਾਲ ਵਿਆਹ ਕੀਤਾ ਗਿਆ ਹੈ ਅਤੇ ਅਸੀਂ ਬਹੁਤ ਜ਼ਿਆਦਾ ਖੁਸ਼ੀ ਜਿਹੜੀ ਜ਼ਿੰਦਗੀ ਬਤੀਤ ਕਰਾਂਗੇ। ਪਰ ਉਹ ਰਾਤ ਸੁਪਨੇ ਲੈਂਦੀ ਲੈਂਦੀ ਸੌਂ ਜਾਂਦੀ ਹੈ ਤਾਂ ਉੱਧਰੋਂ ਉਹ ਪੁੰਨੂ ਨੂੰ ਲੱਦ ਕੇ ਲੈ ਜਾਂਦੇ ਨੇ ਅਤੇ ਲੱਖਾਂ ਹਜ਼ਾਰਾਂ ਮੀਲਾਂ ਦੀ ਦੂਰੀ 'ਤੇ ਲਈ ਜਾਂਦੇ ਨੇ। ਮਾਰੂਥਲ ਦੀ ਤਪਦੀ ਰੇਤਾ ਰਾਤ ਨੂੰ ਠੰਡੀ ਹੋਣ ਕਰਕੇ ਉਹਨਾਂ ਨੂੰ ਰਾਤ ਨੂੰ ਜਾਣਾ ਬਹੁਤ ਜ਼ਿਆਦਾ ਆਸਾਨ ਹੁੰਦਾ ਹੈ, ਤਾਂ ਉਹ ਤੁਰੇ ਜਾਂਦੇ ਨੇ। ਬਾਰਾਂ ਤੇਰਾਂ ਘੰਟਿਆਂ ਬਾਅਦ ਜਦੋਂ ਸਵੇਰ ਚੜ੍ਹਦੀ ਹੈ ਤਾਂ ਸੱਸੀ ਉੱਠ ਕੇ ਜਦੋਂ ਦੇਖਦੀ ਹੈ ਕਿ ਪੁੰਨੂ ਅੱਜ ਘਰ ਨਹੀਂ ਆਇਆ, ਉਹ ਆਪ ਜਾ ਕੇ ਦੇਖਦੀ ਹੈ ਤਾਂ ਉੱਥੇ ਜਾ ਕੇ ਦੇਖਦੀ ਹੈ ਕਿ ਉਹਨਾਂ ਦਾ ਟੈਂਟ ਲਾਣਾ ਬਾਣਾ ਉੱਥੇ ਨਹੀਂ ਹੁੰਦਾ, ਤਾਂ ਉਹ ਵੇਖ ਕੇ ਹੈਰਾਨ ਹੋ ਜਾਂਦੀ ਹੈ, ਬੜੀ ਹੈਰਾਨ ਪਰੇਸ਼ਾਨ ਹੁੰਦੀ ਹੈ, ਬੜਾ ਜ਼ਿਆਦਾ ਉਹਨੂੰ ਦੁੱਖ ਹੁੰਦਾ ਹੈ ਕਿ ਇਹ ਕੀ ਹੋ ਗਿਆ। ਤਾਂ ਉਹ ਉਸੇ ਰਸਤੇ ਹੀ ਜਿਹੜੀਆਂ ਉਹਨਾਂ ਦੀਆਂ ਡਾਚੀਆਂ ਦੀਆਂ ਪੈੜਾਂ ਹੁੰਦੀਆਂ ਉਹਨਾਂ ਨੂੰ ਛੂੰਹਦੀ ਹੋਈ ਉਹਦੇ ਮਗਰ ਹੀ ਭੱਜਣਾ ਸ਼ੁਰੂ ਕਰ ਦਿੰਦੀ ਹੈ। ਉਹਦੇ ਮਾਂ ਪਿਓ ਉਹਨੂੰ ਬਹੁਤ ਸਮਝਾਉਂਦਾ ਹੈ ਕਿ ਤੂੰ ਤਪਦੇ ਮਾਰੂਥਲ ਦੇ ਵਿੱਚ ਕਿਵੇਂ ਜਾਵੇਂਗੀ, ਭੁੱਖੀ ਪਿਆਸੀ ਕਿਵੇਂ ਪਾਰ ਕਰੇਂਗੀ, ਕੀ ਪਤਾ ਉਹ ਰਾਤ ਰਾਤ ਕਿੱਥੇ ਚਲੇ ਗਏ ਹੋਣ।
ਪਰ ਸੱਸੀ ਜਿਹੜੀ ਹੁੰਦੀ ਆ, ਉਹ ਨਹੀਂ ਮੰਨਦੀ ਕਿਸੇ ਦੀ ਵੀ। ਉਹਨੂੰ ਇਹੀ ਹੁੰਦਾ ਕਿ ਮੈਂ ਆਪਦੇ ਪੁੰਨੂ ਨੂੰ ਲੈ ਕੇ ਆਉਣਾ, ਮੇਰੇ ਨਾਲ ਧੋਖਾ ਹੋ ਗਿਆ। ਤਾਂ ਉਸੇ ਤਰ੍ਹਾਂ ਹੀ ਨੰਗੇ ਪੈਰੀ ਉਹ ਚੱਲ ਜਾਂਦੀ ਹੈ। ਉਹ ਤੁਰਦੀ ਤੁਰਦੀ ਜਿਵੇਂ ਜਿਵੇਂ ਦੁਪਹਿਰ ਚੜ੍ਹਦੀ ਜਾਂਦੀ ਆ, ਧੁੱਪ ਤਿੱਖੀ ਹੁੰਦੀ ਜਾਂਦੀ, ਰੇਤਾ ਗਰਮ ਹੁੰਦੀ ਜਾਂਦੀ ਆ, ਪਾਣੀ ਦੀ ਪਿਆਸ ਜਿਹੜੀ ਉਹ ਵੱਧਦੀ ਜਾਂਦੀ ਆ। ਜਾਂਦੇ ਜਾਂਦੇ ਉਹ ਰਸਤੇ ਤੱਕ ਵੀ ਨਹੀਂ ਜਾਂਦੀ ਕਿ ਬੇਹੋਸ਼ ਹੋਣਾ ਸ਼ੁਰੂ ਹੋ ਜਾਂਦੀ ਆ। ਉੱਥੇ ਇੱਕ ਕੁਝ ਕੁ ਬੱਕਰੀਆਂ ਚਾਰਨ ਵਾਲੇ ਹੁੰਦੇ ਨੇ ਜਿਹੜੇ ਉਹਨੂੰ ਚੁੱਕਦੇ ਨੇ, ਉੱਥੋਂ ਆਪਣੀ ਝੌਂਪੜੀ ਵਿੱਚ ਲੈ ਜਾਂਦੇ ਨੇ ਅਤੇ ਉਹਦਾ ਮਲ੍ਹਮ ਪੱਟੀ ਕਰਦੇ ਨੇ, ਉਹਨੂੰ ਪਾਣੀ ਵਗੈਰਾ ਪਿਆਉਂਦੇ ਨੇ, ਪਰ ਉਹ ਬੇਹੋਸ਼ੀ ਦੀ ਹਾਲਤ ਵਿੱਚ ਹੁੰਦੀ ਹੈ। ਉੱਧਰੋਂ ਜਦੋਂ ਰਾਤੋਂ ਰਾਤ ਸਵੇਰ ਤੜ੍ਹਨ ਚੜ੍ਹਨ ਤੱਕ ਜਿਹੜਾ ਪੁੰਨੂ ਡਾਚੀਆਂ ਜਿਹੜੀਆਂ ਉਹਨਾਂ ਦੇ ਬਗਲੌਚ ਵਿੱਚ ਪਹੁੰਚ ਜਾਂਦੀਆਂ ਨੇ, ਉਹ ਜਾ ਕੇ ਦੇਖਦਾ ਕਿ ਇਹ ਮੇਰੇ ਨਾਲ ਭਰਾਵਾਂ ਨੇ ਧੋਖਾ ਕੀਤਾ ਅਤੇ ਉੱਥੋਂ ਉਤਰਦਿਆਂ ਸਾਰ ਹੀ ਪਿਛਾਂਹ ਨੂੰ ਭੱਜਣਾ ਸ਼ੁਰੂ ਕਰ ਦਿੰਦਾ ਅਤੇ ਉਹ ਵੀ ਜਿਵੇਂ ਧੁੱਪ ਦੁਪਹਿਰ ਹੁੰਦੀ ਆ, ਮਾਰੂਥਲ ਦੇ ਤਪਦੇ ਦੇ ਰੇਤਾ ਦੇ ਵਿੱਚ ਤੁਰਿਆ ਆਉਂਦਾ ਹੈ, ਤਾਂ ਉਹ ਵੀ ਇਸੇ ਤਰ੍ਹਾਂ ਹੀ ਰਾਹ ਦੇ ਵਿੱਚ ਬੇਹੋਸ਼ ਹੁੰਦਾ, ਬਿਨਾਂ ਪਾਣੀ ਤੋਂ, ਭੁੱਖਾ ਪਿਆਸਾ। ਤਾਂ ਇਸੇ ਤਰ੍ਹਾਂ ਉਹ ਇੱਕ ਜਿੱਥੇ ਉਹ ਬੱਕਰੀਆਂ ਚਾਰਨ ਵਾਲੇ ਉਹਨੂੰ ਵੀ ਫੜਦੇ ਨੇ ਤਾਂ ਇਹਨਾਂ ਦਾ ਮਿਲਾਪ ਹੁੰਦਾ ਹੈ, ਪਰ ਉਹਨਾਂ ਦੀ ਜਿਹੜੀ ਜਾਨ ਉੱਥੇ ਨਿਕਲ ਜਾਂਦੀ ਹੈ। ਇਹ ਇਸ ਤਰ੍ਹਾਂ ਦੀ ਕਹਾਣੀ ਹੈ। ਕਿਸੇ ਕਹਾਣੀ ਦੇ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਉਹਨਾਂ ਦਾ ਮਿਲਾਪ ਨਹੀਂ ਹੁੰਦਾ, ਉਹ ਪੁੰਨੂ ਨੂੰ ਲੈ ਜਾਂਦੇ ਨੇ ਅਤੇ ਸੱਸੀ ਦੀ ਜਿਹੜੀ ਉਹਦੀ ਰਸਤੇ ਵਿੱਚ ਹੀ ਮੌਤ ਹੋ ਜਾਂਦੀ ਆ। ਅਤੇ ਇਸ ਤਰ੍ਹਾਂ ਜਿਹੜੀਆਂ ਲੋਕ ਕਥਾਵਾਂ ਨੇ ਅਲੱਗ ਅਲੱਗ, ਜਿਵੇਂ ਮਾਝਾ, ਮਾਲਵਾ, ਦੁਆਬਾ, ਜਿਵੇਂ ਜਿਵੇਂ ਵੀ ਹੈ ਨਾ, ਵੱਖਰੇ ਵੱਖਰੇ ਸ਼ਹਿਰਾਂ ਦੇ ਵਿੱਚ ਅਲੱਗ ਅਲੱਗ ਤਰੀਕਿਆਂ ਨਾਲ ਸੁਣਾਈਆਂ ਜਾਂਦੀਆਂ ਨੇ। ਸੋ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਅੱਗੇ ਆਪਾਂ ਕਿਹੜੀ ਕਹਾਣੀ ਲੈ ਕੇ ਆਈਏ, ਇਹ ਵੀ ਜ਼ਰੂਰ ਦੱਸਿਓ।